ਮੰਨੇ ਜੇ ਕੋ ਕਹੇ ਪਿਛੈ ਪਛਤਾਏ। ਜਿਸ ਤਰ੍ਹਾਂ ਸੁਣਿਆ ਤੇ ਚਾਰ ਪੌੜੀਆਂ ਸਨ, ਉਸੇ ਤਰ੍ਹਾਂ ਮੰਨੇ ਤੇ ਵੀ ਚਾਰ ਪੌੜੀਆਂ ਹਨ। ਇਹਨਾਂ ਚਾਰ ਪੌੜੀਆਂ ਦੇ ਵਿੱਚ ਥੋੜਾ ਜਿਹਾ ਭੇਦ ਹੈ। ਪਹਿਲੀ ਪੌੜੀ ਦੇ ਵਿੱਚ ਨੰਨੇ ਤੇ ਇੱਕ ਲਾਂ ਹੈ, ਬਾਕੀ ਪੌੜੀਆਂ ਦੇ ਵਿੱਚ ਨੰਨੇ ਤੇ ਦੁਲਾਵਾਂ ਨੇ। ਮੰਨ ਮੰਨੇ ਤੇ ਮੰਨੈ। ਮੰਨੇ ਦਾ ਅਰਥ ਬਣਦਾ ਜਿਨ੍ਹਾਂ ਨੇ ਮੰਨ ਲਿਆ, ਤੇ ਮੰਨੈ ਦਾ ਅਰਥ ਬਣਦਾ ਹੈ ਜਿਹੜੇ ਮੰਨ ਲੈਣਗੇ। ਭਾਵ ਇੱਕ ਲਾਂ ਦੇ ਨਾਲ ਜਦੋਂ ਅਸੀਂ ਉਚਾਰਨ ਕਰਦੇ ਹਾਂ ਵਿਆਕਰਨ ਦੇ ਆਧਾਰ ਦੇ ਨਾਲ, ਇਸ ਦਾ ਅਰਥ ਬਣੇਗਾ ਜਿਸ ਨੇ ਮੰਨ ਲਿਆ ਹੈ, ਤੇ ਦਲਾਈਆਂ ਦੇ ਆਧਾਰ ਦੇ ਨਾਲ ਇਸ ਦਾ ਅਰਥ ਬਣੇਗਾ ਜੇ ਕੋਈ ਮੰਨ ਲਵੇਗਾ ਤਾਂ। ਸੋ ਪਹਿਲੀ ਪੌੜੀ ਦੇ ਵਿੱਚ ਮੰਨਣ ਵਾਲੇ ਦੀ ਅਵਸਥਾ ਧੰਨ ਗੁਰੂ ਮਹਾਰਾਜ ਜੀ ਨੇ ਬਿਆਨ ਕੀਤੀ ਹੈ। ਗੁਰੂ ਮਹਾਰਾਜ ਜੀ ਫਰਮਾਨ ਕਰਦੇ ਨੇ, ਮੰਨੇ ਕੀ ਗਤ ਕਹੀ ਨ ਜਾਏ। ਜੇ ਕੋਈ ਨਾਮ ਨੂੰ ਮੰਨ ਲੈਂਦਾ ਹੈ ਤੇ ਨਾਮ ਨੂੰ ਮੰਨਣ ਵਾਲੇ ਦੀ ਜਿਹੜੀ ਗਤ ਹੈ ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਹੁਣ ਗਤ ਦੇ ਵੀ ਕਈ ਅਰਥ ਹੁੰਦੇ ਨੇ। ਗਤ ਦਾ ਅਰਥ ਮਰਿਆਦਾ ਵੀ ਹੁੰਦੀ ਏ, ਗਤ ਦਾ ਅਰਥ ਗਤੀ ਵੀ ਹੁੰਦੀ ਏ। ਜਦੋਂ ਕੋਈ ਪ੍ਰਾਣੀ ਸਰੀਰ ਛੱਡ ਜਾਂਦਾ ਏ ਤੇ ਉਹਦੀ ਗਤ ਵਾਸਤੇ, ਗਤੀ ਵਾਸਤੇ ਅਸੀਂ ਪਾਠ ਪੂਜਾ ਕਰਦੇ ਹਾਂ, ਜਾਂ ਮਨੁੱਖ ਆਪਣੇ ਜੀਵਨ ਦੀ ਗਤੀ ਵਾਸਤੇ, ਆਪਣੀ ਗਤ ਵਾਸਤੇ ਨਾਮ ਜਪਦਾ, ਬੰਦਗੀ ਕਰਦਾ ਹੈ। ਇੱਥੇ ਗਤ ਦਾ ਅਰਥ ਹੈ ਕਿ ਜਿਹੜਾ ਪਰਮਾਤਮਾ ਦੇ ਨਾਮ ਨੂੰ ਮੰਨਦਾ ਹੈ, ਉਸ ਦੇ ਜੀਵਨ ਦੀ ਜੋ ਜੀਵਨ ਦੀ ਜੋ ਰੂਪ ਰੇਖਾ ਹੈ, ਜੋ ਉਸ ਦੀ ਜ਼ਿੰਦਗੀ ਹੈ, ਜਿਸ ਤਰ੍ਹਾਂ ਦਾ ਉਸ ਦਾ ਜੀਵਨ ਉੱਚਾ ਤੇ ਸੁੱਚਾ ਹੋ ਗਿਆ ਹੈ, ਉਹ ਬਿਆਨ ਨਹੀਂ ਕੀਤਾ ਜਾ ਸਕਦਾ, ਉਹ ਦੱਸਿਆ ਨਹੀਂ ਜਾ ਸਕਦਾ। ਉਸ ਦੀ ਉੱਚਮਤਾਈ ਨੂੰ ਬਿਆਨ ਕਰਕੇ ਨਹੀਂ ਦੱਸਿਆ ਜਾ ਸਕਦਾ, ਜਿਸ ਨੇ ਉਸ ਪਰਮਾਤਮਾ ਦੇ ਨਾਮ ਨੂੰ ਮੰਨਣ ਕੀਤਾ ਹੈ, ਜਿਹੜਾ ਪਰਮਾਤਮਾ ਦੇ ਨਾਮ ਨੂੰ ਮੰਨਦਾ ਹੈ। ਹੁਣ ਆਪਾਂ ਵਿਚਾਰ ਕਰਾਂਗੇ ਮੰਨਣ ਤੇ। ਮੈਂ ਇੱਕ ਵਾਰੀ ਫੇਰ ਦੁਹਰਾ ਦਿਆਂ, ਚਾਰ ਪੌੜੀਆਂ ਨੇ ਮੰਨੇ ਤੇ। ਪਹਿਲੀ ਪੌੜੀ ਦੇ ਵਿੱਚ ਲਾਂ ਹੈ, ਜਿਸ ਦਾ ਉਚਾਰਨ ਹੈ ਮੰਨੇ। ਇਸ ਦਾ ਵਿਆਕਰਨ ਦੇ ਆਧਾਰ ਦੇ ਨਾਲ ਅਰਥ ਬਣਦਾ ਹੈ ਜਿਸ ਨੇ ਮੰਨ ਲਿਆ ਹੈ। ਬਾਕੀ ਤਿੰਨ ਪੌੜੀਆਂ ਦੇ ਵਿੱਚ ਦੁਲਾਵਾਂ ਨੇ ਨੰਨੇ ਨੂੰ, ਉੱਥੇ ਉਚਾਰਨ ਹੈ ਮੰਨਣਾ ਹੈ। ਉਹਦਾ ਅਰਥ ਹੈ ਜੇ ਕੋਈ ਮੰਨ ਲਵੇਗਾ ਤਾਂ। ਹੁਣ ਮੰਨਣ ਤੋਂ ਭਾਵ ਗੁਰੂ ਮਹਾਰਾਜ ਜੀ ਦੇ ਨਾਮ ਨੂੰ ਮੰਨਣਾ, ਸੱਚੇ ਸਤਿਗੁਰ ਦੇ ਨਾਮ ਨੂੰ ਮੰਨਣਾ। ਜਿਹੜੇ ਨਾਮ ਨੂੰ ਮੰਨਦੇ ਨੇ ਉਹਨਾਂ ਦੀ ਜਿਹੜੀ ਜ਼ਿੰਦਗੀ ਦੀ ਗਤ ਹੈ, ਜ਼ਿੰਦਗੀ ਜਿਉਣ ਦਾ ਜਿਹੜਾ ਉਹਨਾਂ ਦਾ ਤਰੀਕਾ ਹੈ, ਜੋ ਉਹਨਾਂ ਦੀ ਉੱਚੀ ਤੇ ਸੁੱਚੀ ਅਵਸਥਾ ਹੈ, ਉਹਨੂੰ ਬਿਆਨ ਕਰਕੇ ਨਹੀਂ ਦੱਸਿਆ ਜਾ ਸਕਦਾ, ਕੋਈ ਵੀ ਨਹੀਂ ਦੱਸ ਸਕਦਾ। ਤੇ ਮੰਨਣ ਤੋਂ ਭਾਵ ਜਿਵੇਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਗੁਰੂ ਮੰਨਦੇ ਹਾਂ, ਇਹ ਸਾਡੇ ਗੁਰੂ ਨੇ, ਪਰ ਇਹਨਾਂ ਦੀ ਗੱਲ ਨਹੀਂ ਮੰਨਦੇ। ਇਹ ਮੰਨਣਾ ਜਿਹੜਾ ਇਹ ਅਧੂਰਾ ਹੋ ਗਿਆ ਹੈ। ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਗੁਰੂ ਤੇ ਮੰਨਦੇ ਹਾਂ, ਗੁਰਬਾਣੀ ਨੂੰ ਅਸੀਂ ਆਪਣਾ ਗੁਰੂ ਮੰਨਦੇ ਹਾਂ, ਸਾਡਾ ਸ਼ਬਦ ਗੁਰੂ ਹੈ, ਪਰ ਗੁਰੂ ਦੀ ਗੱਲ ਹੈ ਜਿਹੜੀ ਉਹ ਨਹੀਂ ਮੰਨਦੇ। ਇਹ ਮੰਨਣਾ ਜਿਹੜਾ ਇਹ ਅਧੂਰਾ ਹੈ। ਅਧੂਰਾ ਕਿਉਂ ਹੈ ਕਿ ਇੱਕ ਪਾਸੇ ਤੇ ਅਸੀਂ ਗੁਰੂ ਮਹਾਰਾਜ ਜੀ ਨੂੰ ਗੁਰੂ ਕਰਕੇ ਮੰਨਦੇ ਹਾਂ ਕਿ ਸਾਡੇ ਸਿਰ ਤੇ ਗੁਰੂ ਦਾ ਹੱਥ ਹੈ, ਤੇ ਦੂਜੇ ਪਾਸੇ ਅਸੀਂ ਕਿਸੇ ਹੋਰ ਤੋਂ ਜਾ ਕੇ ਸਿਰ ਤੇ ਹੱਥ ਰਖਵਾ ਲੈਂਦੇ ਹਾਂ, ਫਿਰ ਗੁਰੂ ਦਾ ਹੱਥ ਹੈ ਜਿਹੜਾ ਉਹ ਪਾਸੇ ਹੋ ਜਾਂਦਾ ਹੈ। ਕਿਉਂ? ਕਿਉਂਕਿ ਅਸੀਂ ਗੁਰੂ ਦੇ ਬਚਨ ਨੂੰ ਮੰਨਿਆ ਨਹੀਂ। ਗੁਰੂ ਨੂੰ ਤੇ ਮੰਨ ਲਿਆ ਹੈ, ਪਰ ਗੁਰੂ ਦੇ ਬਚਨ ਨੂੰ ਮੰਨਿਆ ਨਹੀਂ। ਇਸੇ ਕਰਕੇ ਇੱਕ ਮਰਿਆਦਾ ਕਾਇਮ ਕੀਤੀ ਗਈ ਹੈ, ਜਦੋਂ ਬੱਚੇ ਤੇ ਬੱਚੀ ਦੇ ਆਨੰਦ ਕਾਰਜ ਹੁੰਦੇ ਨੇ ਧੰਨ ਗੁਰੂ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ, ਉਦੋਂ ਜਦੋਂ ਉਹਨਾਂ ਨੂੰ ਸਿਰ ਵਾਰਨੇ ਦਿੱਤੇ ਜਾਂਦੇ ਨੇ, ਉਹਨਾਂ ਦੇ ਸਿਰ ਤੇ ਮਹਾਰਾਜ ਜੀ ਦੀ ਮਹਾਰਾਜ ਜੀ ਦੀ ਤਾਬਿਆ ਦੇ ਅੰਦਰ, ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਕਿਸੇ ਨੇ ਹੱਥ ਨਹੀਂ ਰੱਖਣਾ ਹੁੰਦਾ, ਕਿਉਂਕਿ ਇਸ ਤਰ੍ਹਾਂ ਮੰਨਿਆ ਜਾਂਦਾ ਹੈ ਕਿ ਇਹ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਦਾ ਇਹਨਾਂ ਦੇ ਸਿਰ ਤੇ ਹੱਥ ਹੈ। ਅਸੀਂ ਆਪਣੇ ਪਿਤਾ ਨੂੰ ਪਿਤਾ ਤੇ ਮੰਨਦੇ ਹਾਂ ਵੀ ਇਹ ਸਾਡਾ ਪਿਤਾ ਹੈ, ਸਾਡੀ ਮਾਂ ਨੇ ਦੱਸ ਦਿੱਤਾ ਵੀ ਇਹ ਤੇਰਾ ਪਿਓ ਹੈ, ਤੇਰਾ ਪਿਤਾ ਹੈ, ਪਰ ਪਿਤਾ ਦੀ ਗੱਲ ਨੂੰ ਨਹੀਂ ਮੰਨਦੇ। ਇਹ ਮੰਨਣਾ ਜਿਹੜਾ ਅਧੂਰਾ ਹੈ। ਜਿਸ ਨੇ ਪੂਰਨ ਰੂਪ ਦੇ ਵਿੱਚ ਗੁਰੂ ਦੀ ਗੱਲ ਨੂੰ ਮੰਨ ਲਿਆ, ਗੁਰੂ ਦੇ ਵਚਨ ਨੂੰ ਮੰਨ ਲਿਆ, ਜਿਹਨੇ ਪੂਰਨ ਰੂਪ ਦੇ ਵਿੱਚ ਗੁਰੂ ਨੂੰ ਮੰਨ ਲਿਆ, ਜਿਵੇਂ ਇੱਕ ਔਰਤ ਇਹ ਤੇ ਮੰਨਦੀ ਏ ਵੀ ਇਹ ਮੇਰਾ ਪਤੀ ਹੈ, ਪਰ ਪਤੀ ਦੀ ਗੱਲ ਨੂੰ ਨਹੀਂ ਮੰਨਦੀ।
ਪਤੀ ਦੇ ਵਚਨਾਂ ਨੂੰ ਨਹੀਂ ਮੰਨਦੀ। ਤੇ ਗੁਰਬਾਣੀ ਦੇ ਅੰਦਰ ਇਸ ਦੇ ਬਾਬਤ ਗੁਰੂ ਮਹਾਰਾਜ ਜੀ ਬੜਾ ਸੁੰਦਰ ਉਪਦੇਸ਼ ਬਖਸ਼ਦੇ ਨੇ, ਸਲਾਮ ਜਵਾਬ ਦੋਵੇ ਕਰੇ, ਦੋਏ ਕਰੇ। ਸਲਾਮ ਦਾ ਅਰਥ ਹੁੰਦਾ ਹੈ ਨਮਸਕਾਰ ਕਰਨੀ, ਮੰਨਣਾ। ਜਿਹਦੇ ਅੱਗੇ ਅਸੀਂ ਝੁਕਦੇ ਹਾਂ ਉਸ ਨੂੰ ਮੰਨਦੇ ਹਾਂ, ਜਿਹਨੂੰ ਮੰਨਦੇ ਉਸ ਦੇ ਅੱਗੇ ਅਸੀਂ ਝੁਕ ਜਾਂਦੇ ਹਾਂ। ਤੇ ਜਦੋਂ ਗੁਰੂ ਕਹਿੰਦਾ ਵੀ ਤੁਸੀਂ ਇਹ ਕੰਮ ਕਰੋ ਤੇ ਫਿਰ ਅਸੀਂ ਅੱਗੋਂ ਜਵਾਬ ਦੇ ਦਿੰਦੇ, ਸਾਡੇ ਤੋਂ ਨਹੀਂ ਹੁੰਦਾ। ਇੱਕ ਪਾਸੇ ਤੇ ਅਸੀਂ ਮੰਨਦੇ ਹਾਂ ਸਾਡਾ ਗੁਰੂ, ਇੱਕ ਪਾਸੇ ਅਸੀਂ ਮੰਨਦੇ ਹਾਂ ਸਾਡਾ ਪਿਤਾ ਹੈ, ਸਾਡੀ ਮਾਤਾ ਹੈ, ਇੱਕ ਪਾਸੇ ਅਸੀਂ ਮੰਨਦੇ ਹਾਂ ਸਾਡੇ ਵੱਡੇ ਨੇ, ਸਤਿਕਾਰਯੋਗ ਨੇ, ਤੇ ਦੂਜੇ ਪਾਸੇ ਉਹਨਾਂ ਦੀ ਅਸੀਂ ਗੱਲ ਨਹੀਂ ਮੰਨਦੇ। ਜਦੋਂ ਉਹਨਾਂ ਦੀ ਗੱਲ ਨਹੀਂ ਮੰਨਦੇ ਫਿਰ ਇਹ ਮੰਨਣਾ ਜਿਹੜਾ ਇਹ ਅਧੂਰਾ ਹੈ। ਜਿਹੜਾ ਪੂਰਨ ਰੂਪ ਦੇ ਵਿੱਚ ਗੁਰੂ ਸ਼ਰਨ ਨੂੰ ਅਰਪਣ ਹੋ ਜਾਂਦਾ ਹੈ ਤੇ ਗੁਰੂ ਨੂੰ ਗੁਰੂ ਕਰਕੇ ਮੰਨਦਾ, ਗੁਰੂ ਦੇ ਬਚਨਾਂ ਨੂੰ ਮੰਨਦਾ ਹੈ, ਪਰਮਾਤਮਾ ਦੇ ਨਾਮ ਨੂੰ ਮੰਨਦਾ ਹੈ, ਪਰਮਾਤਮਾ ਨੂੰ ਮੰਨਦਾ ਹੈ, ਉਹਨਾਂ ਦੀ ਜੀਵਨ ਦੀ ਜਿਹੜੀ ਰੂਪ ਰੇਖਾ ਹੈ ਉਹਨੂੰ ਬਿਆਨ ਕਰਕੇ ਨਹੀਂ ਦੱਸਿਆ ਜਾ ਸਕਦਾ। ਉਹਨਾਂ ਦਾ ਜੀਵਨ ਕਿਤਨਾ ਉੱਚਾ ਤੇ ਸੁੱਚਾ ਹੋ ਜਾਂਦਾ ਹੈ, ਉਹ ਤੇ ਰੱਬ ਦਾ ਰੂਪ ਹੋ ਜਾਂਦੇ ਨੇ, ਉਹ ਤੇ ਬ੍ਰਹਮ ਅਵਸਥਾ ਨੂੰ ਪ੍ਰਾਪਤ ਹੋ ਜਾਂਦੇ ਨੇ, ਫਿਰ ਉਹਨਾਂ ਦੇ ਬਾਬਤ ਕੁਝ ਲਿਖਿਆ ਨਹੀਂ ਜਾ ਸਕਦਾ। ਸਲਾਮ ਜਵਾਬ ਦੋਏ ਦੋਏ ਕਰੇ ਮੁੱਢੋਂ ਕੁੱਥਾ ਜਾ। ਗੁਰੂ ਮਹਾਰਾਜ ਜੀ ਕਹਿੰਦੇ ਨੇ ਜਿਹੜਾ ਮੰਨਦਾ ਵੀ ਹੈ ਤੇ ਅੱਗੋਂ ਜਵਾਬ ਵੀ ਦਿੰਦਾ ਹੈ, ਇਹ ਮੁੱਢ ਕਦੀਮੀ ਭੁੱਲਿਆ ਹੋਇਆ ਹੈ, ਇਹ ਸਿਰੇ ਨਹੀਂ ਲੱਗੇਗਾ। ਇਹਦਾ ਮੰਨਿਆ ਹੋਇਆ ਜਿਹੜਾ ਉਸ ਪਰਮਾਤਮਾ ਦੇ ਦਰ ਤੇ ਪ੍ਰਵਾਨ ਨਹੀਂ ਹੋਏਗਾ। ਕਿਉਂ? ਕਿਉਂਕਿ ਇਹ ਅਧੂਰਾ ਹੈ, ਇਹਦਾ ਮੰਨਣਾ ਜਿਹੜਾ ਇਹ ਅਧੂਰਾ ਹੈ। ਇਸ ਕਰਕੇ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਮੰਨੇ ਕੀ ਗਤ ਕਹੀ ਨਾ ਜਾਏ। ਜਿਹੜਾ ਉਸ ਪਰਮਾਤਮਾ ਦੇ ਨਾਮ ਨੂੰ ਮੰਨਣ ਵਾਲਾ ਹੈ, ਜਿਸ ਨੇ ਪਰਮਾਤਮਾ ਦੇ ਨਾਮ ਨੂੰ ਮੰਨ ਲਿਆ ਹੈ, ਉਸ ਦੀ ਰੀਤ, ਉਸ ਦੀ ਮਰਿਆਦਾ, ਉਸ ਦੇ ਜੀਵਨ ਦੀ ਉੱਚਮਤਾਈ ਨੂੰ ਬਿਆਨ ਕਰਕੇ ਨਹੀਂ ਦੱਸਿਆ ਜਾ ਸਕਦਾ ਜੀ। ਜੇ ਕੋ ਕਹੇ ਪਿੱਛੇ ਪਛਤਾਏ, ਜੇ ਕੋ ਕਹਿ ਵੀ ਦੇਵੇ ਨਾ, ਉਹਨੂੰ ਪਿੱਛੇ ਪਛਤਾਣਾ ਪੈਂਦਾ ਹੈ। ਜੇ ਕੋਈ ਕਹਿਣ ਵੀ ਲੱਗ ਜੇ, ਭਾਵ ਉਸ ਦੇ ਉੱਚੇ ਤੇ ਸੁੱਚੇ ਜੀਵਨ ਦੀ ਵਡਿਆਈ ਕਰਨ ਲੱਗ ਜੇ ਵੀ ਇਹ ਸੰਤ ਮਹਾਂਪੁਰਸ਼ ਪਰਮਾਤਮਾ ਦੇ ਨਾਮ ਨੂੰ ਮੰਨਦੇ ਨੇ, ਇਹਨਾਂ ਦਾ ਜੀਵਨ ਬੜਾ ਉੱਚਾ ਤੇ ਸੁੱਚਾ ਹੈ, ਬੜਾ ਚੰਗਾ ਜੀਵਨ ਹੈ, ਇਹਨਾਂ ਦੀ ਰਹਿਣੀ ਬਹਿਣੀ ਜਿਹੜੀ ਸਹਿਣੀ ਹੈ ਇਹ ਬੜੀ ਉੱਤਮ ਹੈ, ਪਰ ਉਹਨੂੰ ਪਛਤਾਣਾ ਪੈਂਦਾ। ਕਿਉਂ ਪਛਤਾਣਾ ਪੈਂਦਾ ਹੈ? ਕਿਉਂਕਿ ਪੂਰਨ ਰੂਪ ਦੇ ਵਿੱਚ ਉਹਨਾਂ ਤੋਂ ਦੱਸਿਆ ਨਹੀਂ ਜਾ ਸਕਦਾ। ਇਸ ਕਰਕੇ ਉਹਨਾਂ ਦੇ ਅੰਦਰ ਪਛਤਾਵਾ ਇਸ ਗੱਲ ਦਾ ਬਣ ਜਾਂਦਾ ਹੈ ਕਿ ਪੂਰਨ ਰੂਪ ਦੇ ਵਿੱਚ ਮੇਰੇ ਤੋਂ ਇਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਇੱਕ ਕਵੀ ਨੇ ਬੜਾ ਸੁੰਦਰ ਇੱਕ ਸ਼ੇਰ ਲਿਖਿਆ ਹੈ, ਉਹ ਲਿਖਦਾ ਹੈ, ਸੰਤਨ ਰਿਦਾ ਜਿਹੜਾ ਸੰਤਾਂ ਦਾ ਹਿਰਦਾ ਨਾ, ਉਹ ਮੱਖਣ ਵਰਗਾ ਹੈ, ਮੱਖਣ ਦੇ ਵਰਗਾ, ਜਿਵੇਂ ਮੱਖਣ ਕੋਮਲ ਹੁੰਦਾ ਹੈ। ਸੰਤਨ ਹਿਰਦਾ ਮੱਖਣ ਸਮਾਨ, ਜਿਹੜਾ ਸੰਤਾਂ ਦਾ ਹਿਰਦਾ ਹੈ ਉਹ ਮੱਖਣ ਦੇ ਬਰਾਬਰ ਹੈ, ਮੱਖਣ ਵਰਗਾ ਹੈ। ਤੇ ਫਿਰ ਅਗਲੀ ਤੁਕ ਦੇ ਵਿੱਚ ਲਿਖਦਾ, ਕਹਾ ਪਰ ਕਹਾ ਨਾ ਜਾਏ। ਕਹਿੰਦਾ ਮੈਂ ਕਹਿ ਤੇ ਦਿੱਤਾ ਏ ਵੀ ਸੰਤਾਂ ਦਾ ਹਿਰਦਾ ਜਿਹੜਾ ਉਹ ਮੱਖਣ ਵਰਗਾ ਕੋਮਲ ਹੁੰਦਾ ਹੈ, ਪਰ ਇਹ ਕਿਹਾ ਨਹੀਂ ਗਿਆ, ਵਡਿਆਈ ਨਹੀਂ ਕੀਤੀ ਗਈ। ਕਿਉਂ ਨਹੀਂ ਕੀਤੀ ਗਈ? ਫਿਰ ਅਗਲੀਆਂ ਦੋ ਤੁਕਾਂ ਦੇ ਵਿੱਚ ਸਮਝਾਉਂਦਾ ਹੈ ਵੀ ਮੱਖਣ ਨੂੰ ਜਦੋਂ ਆਪ ਸੇਕ ਲੱਗਦਾ ਹੈ ਨਾ, ਮੱਖਣ ਪਿੰਗਲ ਜਾਂਦਾ ਹੈ, ਮੱਖਣ ਤੇ ਮੱਖਣ ਰਹਿੰਦਾ ਹੀ ਨਹੀਂ, ਮੱਖਣ ਤੇ ਤਪ ਜਾਂਦਾ ਹੈ। ਸੰਤ ਨੇ ਜਿਹੜੇ, ਉਹਨਾਂ ਨੂੰ ਕਿੰਨਾ ਵੀ ਸੇਕ ਲੱਗੀ ਜਾਵੇ, ਉਹਨਾਂ ਦਾ ਹਿਰਦਾ ਜਿਹੜਾ ਫਿਰ ਵੀ ਨਹੀਂ ਤਪਦਾ, ਉਹ ਕੋਮਲ ਦਾ ਕੋਮਲ ਰਹਿੰਦਾ। ਇਸ ਕਰਕੇ ਮੱਖਣ ਹੈ ਜਿਹੜਾ, ਇਹ ਸੰਤਾਂ ਦੇ ਹਿਰਦੇ ਦੀ ਕੋਮਲਤਾਈ ਦੀ ਬਰਾਬਰੀ ਨਹੀਂ ਕਰ ਸਕਦਾ। ਹੁਣ ਪਛਤਾਣਾ ਪੈ ਰਿਹਾ ਨਾ ਵੀ ਸੰਤਾਂ ਦਾ ਹਿਰਦਾ ਜਿਹੜਾ ਇਹ ਤੇ ਬੜਾ ਕੋਮਲ ਹੁੰਦਾ ਹੈ, ਤੇ ਕੋਮਲ ਕਿੰਨਾ ਕੁ ਕੋਮਲ ਹੁੰਦਾ ਹੈ? ਜਿੰਨਾ ਕੋਮਲ ਮੱਖਣ ਹੈ, ਜਿੰਨਾ ਮੁਲਾਇਮ ਮੱਖਣ ਹੈ, ਇੰਨਾ ਮੁਲਾਇਮ ਹੈ। ਤੇ ਫਿਰ ਮਨ ਦੇ ਵਿੱਚ ਪਛਤਾਵਾ ਆ ਗਿਆ ਵੀ ਮੱਖਣ ਨੂੰ ਤੇ ਜੇ ਮਾੜਾ ਜਿਹਾ ਸੇਕ ਲੱਗੇ ਤੇ ਉਹ ਤੇ ਫਿਰ ਗਰਮ ਹੋ ਜਾਂਦਾ ਤੇ ਹੱਥ ਸਾੜਨ ਲੱਗ ਜਾਂਦਾ ਹੈ, ਪਰ ਸੰਤ ਨੇ ਜਿਹੜੇ ਉਹਨਾਂ ਨੂੰ ਕਿੰਨਾ ਵੀ ਸੇਕ ਲੱਗੀ ਜਾਵੇ ਉਹ ਤੇ ਕਦੀ ਹਿਰਦੇ ਦੇ ਵਿੱਚ ਦੁਖੀ ਨਹੀਂ ਹੁੰਦੇ, ਹਿਰਦਾ ਉਹਨਾਂ ਦਾ ਗਰਮ ਨਹੀਂ ਹੁੰਦਾ, ਉਹ ਤੇ ਕੋਮਲ ਦਾ ਕੋਮਲ ਰਹਿੰਦਾ। ਇਸ ਕਰਕੇ ਮੱਖਣ ਦੀ ਜਿਹੜੀ ਤੁਲਨਾ ਸੰਤਾਂ ਮਹਾਂਪੁਰਸ਼ਾਂ ਦੇ ਹਿਰਦੇ ਦੇ ਨਾਲ ਕਰਨੀ ਹੈ, ਇਹ ਇੱਕ ਪਛਤਾਵਾ, ਇੱਕ ਗਲਤੀ ਹੈ। ਉਸੇ ਤਰ੍ਹਾਂ ਧੰਨ ਗੁਰੂ ਮਹਾਰਾਜ ਜੀ ਇੱਥੇ ਰਹਿਮਤ ਕਰਦੇ ਨੇ ਸੱਚੇ ਸਤਿਗੁਰੂ ਕਿ ਜਿਹੜਾ ਪਰਮਾਤਮਾ ਦੇ ਨਾਮ ਨੂੰ ਮੰਨਣ ਵਾਲਾ ਹੈ, ਜਿਸ ਨੇ ਪਰਮਾਤਮਾ ਦਾ ਨਾਮ ਮੰਨ ਲਿਆ ਤੇ ਵਾਹਿਗੁਰੂ ਦੀ ਉਸ ਦੇ ਉੱਤੇ ਕਿਰਪਾ ਹੋ ਗਈ, ਰਹਿਮਤ ਹੋ ਗਈ, ਫਿਰ ਉਸ ਦੀ ਉੱਚਮਤਾਈ, ਸੁੱਚਮਤਾਈ, ਉਸ ਦੀ ਰਹਿਤ ਮਰਿਆਦਾ, ਉਸ ਦੀ ਜਿਹੜੀ ਅਵਸਥਾ ਹੈ ਉਹਨੂੰ ਕਹਿ ਕੇ ਬਿਆਨ ਨਹੀਂ ਕੀਤਾ ਜਾ ਸਕਦਾ। ਜੇ ਕੋਈ ਕਹਿ ਕੇ ਬਿਆਨ ਕਰਨ ਦਾ ਯਤਨ ਕਰਦਾ ਹੈ ਤੇ ਫਿਰ ਇਸ ਦੇ ਲਈ ਪ੍ਰਮਾਣ ਦੇਣੇ ਪੈਣਗੇ। ਜਿਵੇਂ ਸੰਤਾਂ ਦੇ ਹਿਰਦੇ ਦੇ ਨਾਲ ਪ੍ਰਮਾਣ ਦਿੱਤਾ ਮੱਖਣ ਦਾ, ਵੀ ਸੰਤਾਂ ਦਾ ਹਿਰਦਾ ਕਿੰਨਾ ਕੁ ਕੋਮਲ ਹੈ, ਜਿੰਨਾ ਕੋਮਲ ਮੱਖਣ ਹੈ। ਤੇ ਫਿਰ ਪਛਤਾਣਾ ਪੈ ਗਿਆ ਵੀ ਨਹੀਂ, ਮੱਖਣ ਤੇ ਗਰਮ ਹੋ ਜਾਂਦਾ ਹੈ, ਮੱਖਣ ਤੇ ਮੱਖਣ ਰਹਿੰਦਾ ਹੀ ਨਹੀਂ, ਪਰ ਸੰਤਾਂ ਦਾ ਹਿਰਦਾ ਤਾਂ ਉਸੇ ਤਰ੍ਹਾਂ ਕੋਮਲ ਰਹਿੰਦਾ ਹੈ। ਉਸੇ ਤਰ੍ਹਾਂ ਗੁਰੂ ਮਹਾਰਾਜ ਜੀ ਕਹਿੰਦੇ ਨੇ, ਜੇ ਕੋ ਕਹੇ ਪਿੱਛੇ ਪਛਤਾਏ, ਜੇ ਕੋਈ ਬਿਆਨ ਵੀ ਕਰ ਲੈਂਦਾ ਨਾ ਤੇ ਫਿਰ ਉਹਨੂੰ ਪਛਤਾਣਾ ਪੈਂਦਾ ਹੈ ਕਿ ਮੈਂ ਜਿਹੜੇ ਸਬੂਤ ਦਿੱਤੇ ਨੇ, ਜਿਹੜੇ ਹਵਾਲੇ ਦਿੱਤੇ ਨੇ, ਉਹ ਤੇ ਮੇਰੇ ਫੇਲ ਹੋ ਗਏ ਨੇ। ਪਰਮਾਤਮਾ ਦੇ ਨਾਮ ਮੰਨਣ ਵਾਲੇ ਦੀ ਗਤ ਤੇ ਜਿਹੜੀ ਉਹ ਇਸ ਤੋਂ ਵੀ ਉੱਚੀ ਤੇ ਸੁੱਚੀ ਹੈ।
ਇਸੇ ਕਰਕੇ ਤੇ ਸੁਖਮਨੀ ਸਾਹਿਬ ਦੀ ਬਾਣੀ ਦੇ ਅੰਦਰ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਸਾਧ ਕੀ ਮਹਿਮਾ ਸਾਧ ਬਣ ਆਈ। ਜਿਹੜਾ ਸਾਧੂ ਹੈ ਨਾ, ਉਹਦੀ ਜਿਹੜੀ ਵਡਿਆਈ ਕਰਨੀ ਹੈ ਉਹ ਸਾਧੂ ਹੀ ਕਰ ਸਕਦਾ, ਦੂਜਾ ਕਰ ਨਹੀਂ ਸਕਦਾ। ਦੂਜੇ ਨੂੰ ਭੇਦ ਭਰੀਆਂ ਗੱਲਾਂ ਦਾ ਪਤਾ ਹੀ ਨਹੀਂ, ਦੂਜੇ ਨੂੰ ਭੇਦ ਭਰੀਆਂ ਗੱਲਾਂ ਦਾ ਪਤਾ ਹੀ ਨਹੀਂ ਵੀ ਸਾਧੂ ਦੇ ਅੰਦਰ ਜੋ ਭੇਦ ਭਰੀਆਂ ਗੱਲਾਂ ਹੁੰਦੀਆਂ ਨੇ ਉਹ ਕਿਵੇਂ ਹੁੰਦੀਆਂ ਨੇ। ਇਸ ਕਰਕੇ ਇੱਕ ਸਾਧੂ ਹੀ ਦੂਜੇ ਸਾਧੂ ਦੀ ਵਡਿਆਈ ਨੂੰ ਜਾਣ ਸਕਦਾ। ਇੱਕ ਨਾਮ ਨੂੰ ਮੰਨਣ ਕਰਨ ਵਾਲਾ ਹੀ ਪਰਮਾਤਮਾ ਦੇ ਨਾਮ ਮੰਨਣ ਵਾਲੇ ਦੀ ਜਿਹੜੀ ਅਵਸਥਾ ਹੈ ਉਸ ਨੂੰ ਬਿਆਨ ਕਰ ਸਕਦਾ, ਉਸ ਨੂੰ ਦੱਸ ਸਕਦਾ, ਉਹ ਜਾਣਦਾ, ਦੂਜਾ ਨਹੀਂ। ਅੱਗੇ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ ਸੱਚੇ ਸਤਿਗੁਰੂ ਕਿ ਜੇ ਕੋ ਕਹੈ ਪਿੱਛੇ ਪਛਤਾਏ, ਕਾਗਦ ਕਲਮ ਨਾ ਲਿਖਣ ਹਾਰ। ਉਸ ਪਰਮਾਤਮਾ ਦੇ ਨਾਮ ਨੂੰ ਮੰਨਣ ਵਾਲਾ ਜਿਹੜਾ, ਅਗਰ ਅਸੀਂ ਉਸ ਦੀ ਵਡਿਆਈ ਸੋਭਾ, ਉਸ ਦੀ ਉੱਚਮਤਾਈ ਸੁੱਚਮਤਾਈ ਨੂੰ ਕਾਗਜ਼ ਤੇ ਕਲਮ ਦੇ ਨਾਲ ਲਿਖਣ ਦਾ ਯਤਨ ਕਰੀਏ ਤੇ ਲਿਖਿਆ ਵੀ ਨਹੀਂ ਜਾ ਸਕਦਾ। ਚਲੋ ਜ਼ੁਬਾਨ ਦੇ ਨਾਲ ਤੇ ਬੋਲ ਕੇ ਅਸੀਂ ਵਡਿਆਈ ਕਰਨੀ ਸ਼ੁਰੂ ਕਰ ਦਿੱਤੀ, ਤੇ ਜਦੋਂ ਅਸੀਂ ਬਿਨਾਂ ਕੁਝ ਲਿਖੇ ਜ਼ਬਾਨ ਦੇ ਨਾਲ ਮੂੰਹ ਜ਼ਬਾਨੀ ਬੋਲ ਕੇ ਕੁਝ ਬਿਆਨ ਕਰਦੇ ਹਾਂ, ਉਦੋਂ ਥੋੜ੍ਹਾ ਜਿਹਾ ਕਈ ਚੀਜ਼ਾਂ ਨੇ ਜਿਹੜੀ ਉਹਨਾਂ ਦਾ ਦੋ ਵਾਰੀ ਨਾਂ ਲੈ ਜਾਈਦਾ ਹੈ, ਕਈ ਚੀਜ਼ਾਂ ਨੇ ਜਿਹੜੀਆਂ ਉਹ ਭੁੱਲ ਜਾਈਦੀਆਂ ਨੇ। ਤੇ ਜਦੋਂ ਲਿਖਣ ਲੱਗ ਗਏ, ਲਿਖ ਕੇ ਕਿਸੇ ਦੀ ਵਡਿਆਈ ਨੂੰ ਬਿਆਨ ਕਰੀਏ ਵੀ ਇਹਦੇ ਵਿੱਚ ਆਹ ਵੀ ਗੁਣ ਹੈ, ਇਹਦੇ ਵਿੱਚ ਆਹ ਵੀ ਗੁਣ ਹੈ, ਉਹ ਇੱਕ ਗੁਣ ਹੈ ਜਿਹੜਾ ਉਹ ਵਾਰੀ-ਵਾਰੀ ਨਹੀਂ ਲਿਖਿਆ ਜਾਂਦਾ, ਕਿਉਂਕਿ ਪਿੱਛੇ ਲਿਖੇ ਨੂੰ ਵੇਖ ਲਈਦਾ ਵੀ ਆਹ ਪਿੱਛੇ ਲਿਖ ਆਏ ਹਾਂ। ਤੇ ਜੇ ਕੁਝ ਰਹਿ ਗਿਆ ਹੋਵੇ ਤੇ ਉਹਨਾਂ ਗੁਣਾਂ ਨੂੰ ਯਾਦ ਕਰਕੇ ਵੇਖ ਕੇ ਪੜ੍ਹ ਕੇ ਫਿਰ ਅੱਗੇ ਹੋਰ ਲਿਖਿਆ ਜਾ ਸਕਦਾ ਹੈ। ਪਰ ਗੁਰੂ ਮਹਾਰਾਜ ਜੀ ਕਹਿੰਦੇ ਨੇ ਕਾਗਜ਼ ਥੋੜ੍ਹਾ ਰਹਿ ਜਾਏਗਾ, ਕਲਮ ਥੋੜ੍ਹੀ ਰਹਿ ਜਾਏਗੀ, ਸ਼ਾਹੀ ਥੋੜ੍ਹੀ ਰਹਿ ਜਾਏਗੀ, ਪਰ ਉਸ ਪਰਮਾਤਮਾ ਦੇ ਨਾਮ ਦਾ ਮੰਨਣ ਕਰਨ ਵਾਲਾ ਨਾ ਜਿਹੜਾ, ਜਿਸ ਨੇ ਪਰਮਾਤਮਾ ਦੇ ਨਾਮ ਨੂੰ ਮੰਨ ਲਿਆ ਏ, ਉਹਦੀ ਵਡਿਆਈ ਹੈ ਜਿਹੜੀ ਉਹ ਨਾ ਕਾਗਜ਼ ਦੇ ਨਾਲ ਤੇ ਨਾ ਕਲਮ ਦੇ ਨਾਲ, ਭਾਵ ਕਾਗਜ਼ ਦੇ ਉੱਤੇ ਕਲਮ ਦੇ ਨਾਲ ਲਿਖ ਕੇ ਬਿਆਨ ਨਹੀਂ ਕੀਤੀ ਜਾ ਸਕਦੀ, ਲਿਖਿਆ ਵੀ ਨਹੀਂ ਜਾ ਸਕਦਾ, ਮੂੰਹ ਜ਼ਬਾਨੀ ਵੀ ਨਹੀਂ ਦੱਸਿਆ ਜਾ ਸਕਦਾ। ਲਿਖ ਕੇ ਵੀ ਸਾਰਾ ਹਾਲ ਹੈ ਜਿਹੜਾ ਜਿਤਨੀ ਵਾਰਤਾਲਾਪ ਹੈ ਇਹ ਬਿਆਨ ਨਹੀਂ ਕੀਤਾ ਜਾ ਸਕਦਾ। ਮੰਨੀ ਕਾ ਬਹਿ ਕਰਨ ਵਿਚਾਰ। ਤੇ ਤੀਸਰੀ ਗੱਲ ਹੁੰਦੀ ਏ, ਅਸੀਂ ਚਾਰ ਪੰਜ ਦਸ ਜਾਣੇ ਇਕੱਤਰ ਹੋ ਕੇ ਕਿਸੇ ਗੱਲ ਦੇ ਉੱਤੇ ਵਿਚਾਰ ਕਰਨ ਲੱਗ ਜਾਂਦੇ ਹਾਂ। ਤਿੰਨ ਸਾਧਨ ਨੇ। ਪਹਿਲਾ ਸਾਧਨ ਨੇ ਮੌਖਿਕ ਰੂਪ ਦੇ ਵਿੱਚ, ਭਾਵ ਬਿਨਾਂ ਕੁਝ ਲਿਖੇ ਤੋਂ ਕਿਸੇ ਦੇ ਗੁਣਾਂ ਨੂੰ ਗਾਇਨ ਕਰਨਾ, ਕਿਸੇ ਦੇ ਗੁਣ ਨੇ ਜਿਹੜੇ ਉਹਨਾਂ ਨੂੰ ਯਾਦ ਕਰਨਾ। ਤੇ ਦੂਸਰਾ ਕਾਗਜ਼ ਦੇ ਉੱਤੇ ਲਿਖ ਕੇ, ਭਾਵ ਕੋਈ ਉਸ ਦੀ ਵਡਿਆਈ, ਜਿਵੇਂ ਕੋਈ ਸੰਤ ਮਹਾਂਪੁਰਸ਼ ਸਰੀਰ ਛੱਡ ਜਾਂਦਾ ਏ ਤੇ ਮਗਰੋਂ ਉਹਨਾਂ ਦੀ ਜੀਵਨੀ ਲਿਖੀ ਜਾਂਦੀ ਏ ਵੀ ਇਹ ਜੀਵਨ ਦੇ ਵਿੱਚ ਇਹ ਚੰਗੇ ਕੰਮ ਕਰਦੇ ਆਏ ਨੇ, ਇਹਨਾਂ ਨੇ ਨੇਕੀਆਂ ਕੀਤੀਆਂ ਨੇ, ਉਹਨਾਂ ਦੀ ਜੀਵਨੀ ਜਿਹੜੀ ਉਹ ਲਿਖਣ ਦਾ ਯਤਨ ਕੀਤਾ ਜਾਂਦਾ ਹੈ। ਗੁਰੂ ਮਹਾਰਾਜ ਜੀ ਕਹਿੰਦੇ ਨੇ, ਨਾ ਤੇ ਮੂੰਹ ਦੇ ਨਾਲ ਬੋਲ ਕੇ ਬਿਆਨ ਕੀਤਾ ਜਾ ਸਕਦਾ ਏ, ਜੋ ਪਰਮਾਤਮਾ ਦੇ ਨਾਮ ਨੂੰ ਮੰਨ ਲੈਂਦਾ ਏ ਉਹਦਾ ਜੀਵਨ ਕਿਤਨਾ ਉੱਚਾ ਤੇ ਸੁੱਚਾ ਹੋ ਜਾਂਦਾ ਏ, ਨਾ ਲਿਖ ਕੇ ਬਿਆਨ ਕੀਤਾ ਜਾ ਸਕਦਾ ਏ। ਕਿਤਨੇ ਵੀ ਕਿਤਾਬਚੇ ਅਸੀਂ ਲਿਖ ਲਈਏ, ਕਿਤਨੀਆਂ ਵੀ ਪੋਥੀਆਂ ਗ੍ਰੰਥ ਅਸੀਂ ਲਿਖ ਲਈਏ, ਪਰ ਪਰਮਾਤਮਾ ਦਾ ਨਾਮ ਜੋ ਮੰਨਣ ਵਾਲਾ, ਜੋ ਸਾਧੂ ਹੋ ਗਿਆ, ਜੋ ਫਕੀਰ ਹੋ ਗਿਆ ਏ, ਉਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਤੇ ਤੀਸਰਾ ਸਾਧਨ ਹੁੰਦਾ ਹੈ, ਅਸੀਂ ਕੁਝ ਜਾਣੇ ਰਲ ਕੇ ਬੈਠ ਕੇ ਵਿਚਾਰਾਂ ਕਰਦੇ ਹਾਂ ਵੀ ਇਹਦੇ ਤੇ ਵਿਚਾਰ ਕਰੀਏ। ਤੇ ਗੁਰੂ ਮਹਾਰਾਜ ਜੀ ਕਹਿੰਦੇ ਨੇ ਸਾਰੇ ਜਾਣੇ ਰਲ ਕੇ ਜੇ ਅਸੀਂ ਵਿਚਾਰਾਂ ਵੀ ਕਰਾਂਗੇ ਨਾ, ਤੇ ਵਿਚਾਰ ਦੇ ਨਾਲ ਵੀ ਉਸ ਦੀ ਉੱਚਮਤਾਈ ਸੁੱਚਮਤਾਈ ਹੈ ਜਿਹੜੀ, ਉਸ ਨੂੰ ਵਿਚਾਰਿਆ ਨਹੀਂ ਜਾ ਸਕਦਾ। ਇਤਨਾ ਮਹਾਨ ਹੋ ਗਿਆ ਕਿ ਉਹ ਪਰਮਾਤਮਾ ਦਾ, ਜਿਵੇਂ ਪਰਮਾਤਮਾ ਬੇਅੰਤ ਹੋ ਗਿਆ ਹੈ, ਉਵੇਂ ਪਰਮਾਤਮਾ ਦੇ ਨਾਮ ਨੂੰ ਮੰਨਣ ਵਾਲਾ ਜਿਹੜਾ ਉਹ ਵੀ ਬੇਅੰਤ ਹੋ ਗਿਆ ਹੈ। ਇੱਕ ਬੜਾ ਸੁੰਦਰ ਦੋਹਰਾ ਲਿਖਿਆ ਮਿਲਦਾ ਹੈ, ਹੱਦ ਟੱਪੇ ਤੇ ਔਲੀਆ, ਬੇਹੱਦ ਟੱਪੇ ਫਕੀਰ, ਹੱਦ ਬੇਹੱਦ ਦੋਨੋਂ ਟੱਪੇ ਤੇ ਨਰ ਗੁਣੀ ਗਹੀਰ। ਹੱਦ ਟੱਪੇ ਤੇ ਔਲੀਆ, ਜਿਵੇਂ ਆਪਣੇ ਪਿੰਡ ਦੀ ਹੱਦ ਹੈ, ਢਪਾਲੀ ਦੀ ਹੱਦ ਹੈ ਵੀ ਇੱਥੋਂ ਤੱਕ ਸਾਡੀ ਜ਼ਮੀਨ ਹੈ, ਅੱਗੇ ਹੱਦ ਕਿਸੇ ਹੋਰ ਪਿੰਡ ਦੀ ਲੱਗ ਜਾਣੀ ਹੈ। ਇਵੇਂ ਬੰਦਗੀ ਦੀ ਵੀ ਇੱਕ ਹੱਦ ਹੁੰਦੀ ਹੈ, ਜਿਵੇਂ ਅਸੀਂ ਕਿੰਨੀ ਕੁ ਬੰਦਗੀ ਕਰ ਸਕਦੇ ਹਾਂ ਚੌਵੀ ਘੰਟਿਆਂ ਦੇ ਵਿੱਚ। ਕੋਈ ਅੱਠ ਘੰਟੇ ਕਰ ਸਕਦਾ, ਕੋਈ ਚਾਰ ਘੰਟੇ, ਕੋਈ ਦਸ ਘੰਟੇ, ਮਤਲਬ ਇੱਕ ਲਿਮਟ ਹੈ ਵੀ ਇਤਨਾ ਸਮਾਂ ਅਸੀਂ ਬੰਦਗੀ ਕਰ ਸਕਦੇ ਹਾਂ, ਇਹ ਹੱਦ ਹੈ। ਜਿਵੇਂ ਪੰਜ ਬਾਣੀਆਂ ਦਾ ਨਿਤਨੇਮ ਤੇ ਸਾਰੇ ਹੀ ਕਰਦੇ ਨੇ, ਪੰਜ ਬਾਣੀਆਂ ਦੇ ਨਿਤਨਾਮ ਨਿਤਨੇਮ ਦੇ ਨਾਲ ਕਈ ਗੁਰਮੁਖ ਪਿਆਰੇ ਨੇ ਉਹ ਆਸਾ ਦੀ ਵਾਰ ਵੀ ਪੜ੍ਹਦੇ ਨੇ, ਸੁਖਮਨੀ ਸਾਹਿਬ ਦਾ ਪਾਠ ਵੀ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਪੱਚੀ ਅੰਗ ਵੀ ਕਰਦੇ ਨੇ, ਜੈਤਸਰੀ ਦੀ ਵਾਰ ਹੈ ਜਿਹੜੀ ਉਹ ਵੀ ਪੜ੍ਹਦੇ ਨੇ। ਸੋ ਇਸ ਤਰ੍ਹਾਂ ਸੰਸਕ੍ਰਿਤੀ ਦੇ ਜਿਹੜੇ ਸ਼ਲੋਕ ਨੇ ਉਹਨਾਂ ਨੂੰ ਵੀ ਪੜ੍ਹਦੇ ਨੇ। ਇਹ ਨਿਤਨੇਮ ਦੀਆਂ ਬਾਣੀਆਂ ਸੰਤ ਮਹਾਂਪੁਰਸ਼ ਨੇ ਆਪਣੇ ਜੀਵਨ ਦੇ ਵਿੱਚ ਬਣਾ ਲੈਂਦੇ ਨੇ। ਇੱਕ ਹੱਦ ਹੋ ਗਈ ਵੀ ਇਤਨਾ ਪਾਠ ਹਰ ਰੋਜ਼ ਕਰਨਾ ਹੀ ਕਰਨਾ ਹੈ। ਤੇ ਕਈ ਨੇ ਜਿਹੜੇ ਉਹ ਬੱਤੀ ਮਾਲਾ ਨੇ ਜਿਹੜੀਆਂ ਉਹ ਵੀ ਨਾਲ ਸਿਮਰਨ, ਇਹ ਵੀ ਇੱਕ ਹੱਦ ਹੋ ਗਈ। ਇਹ ਹੱਦ ਹੋ ਗਈ। ਜਿਹੜਾ ਇਸ ਤੋਂ ਵੀ ਅੱਗੇ ਲੰਘ ਜਾਵੇ, ਜਿਹੜਾ ਇਸ ਤੋਂ ਵੀ ਜ਼ਿਆਦਾ ਕਰਵੇ, ਉਹਨੂੰ ਕਹਿੰਦੇ ਨੇ ਬੇਹੱਦ ਹੋ ਗਿਆ, ਹੱਦ ਤੋਂ ਅੱਗੇ ਲੰਘ ਗਿਆ। ਭਾਵ ਜਿੰਨਾ ਆਮ ਮਨੁੱਖ ਕਰ ਸਕਦਾ ਉਸ ਤੋਂ ਜ਼ਿਆਦਾ ਕਰਨ ਵਾਲਾ ਜਿਹੜਾ ਉਹ ਬੇਹੱਦਾ ਹੋ ਗਿਆ ਹੈ, ਇਹਦੀ ਕੋਈ ਹੱਦ ਨਹੀਂ ਰਹੀ।
ਤੇ ਜਿਹੜਾ ਹੱਦ ਟੱਪੇ ਔਲੀਆ, ਜਿਹੜਾ ਹੱਦ ਟੱਪ ਜਾਂਦਾ ਉਹ ਫਿਰ ਔਲੀਆ ਹੋ ਜਾਂਦਾ ਹੈ, ਫਕੀਰ ਹੋ ਜਾਂਦਾ ਹੈ, ਰੱਬ ਨੂੰ ਮੰਨਣ ਕਰਨ ਵਾਲਾ ਹੋ ਜਾਂਦਾ ਹੈ, ਪਰਮਾਤਮਾ ਦਾ ਪਿਆਰਾ ਹੋ ਜਾਂਦਾ ਹੈ। ਬੇਹੱਦ, ਬੇਹੱਦ ਉਹਨੂੰ ਕਹਿੰਦੇ ਨੇ ਜਿਵੇਂ ਆਪਣੀਆਂ ਜੂਹਾਂ ਛੱਡ ਕੇ ਅੱਗੇ ਨਿਕਲ ਜਾਣਾ। ਸਾਡਾ ਪੰਜਾਬ ਇਹਨੂੰ ਛੱਡ ਕੇ ਹਰਿਆਣਾ, ਰਾਜਸਥਾਨ ਅੱਗੇ ਨਿਕਲ ਜਾਵੇ, ਇਹ ਸਾਰਾ ਹੁਣ ਬੇਹੱਦਾ ਹੋ ਗਿਆ, ਹੱਦ ਤੋਂ ਅੱਗੇ ਗਿਆ ਚਲਾ ਹੈ, ਆਪਣੀ ਹੱਦ ਤੇ ਪਤਾ ਨਹੀਂ ਕਿੰਨੀ ਕੁ ਪਿੱਛੇ ਰਹਿ ਗਈ ਹੈ, ਇਹਨੂੰ ਬੇਹੱਦ ਕਹਿੰਦੇ ਨੇ। ਸੋ ਇਸ ਤਰ੍ਹਾਂ ਭਜਨ ਬੰਦਗੀ ਸੰਤੋਖ ਸਬਰ ਦੀ ਹੱਦ ਜਿਹੜੀ ਉਦੋਂ ਟੱਪ ਗਿਆ ਏ ਤੇ ਉਦੋਂ ਅੱਗੇ ਬੇਹੱਦ। ਜਿਵੇਂ ਧੰਨ ਗੁਰੂ ਅਰਜਨ ਦੇਵ ਜੀ ਸੱਚੇ ਸਤਿਗੁਰੂ ਦੇਗੇ ਦੇ ਵਿੱਚ ਉਬਾਲੇ ਗਏ, ਮੁਖ ਚੋਂ ਸੀ ਨਹੀਂ ਨਿਕਲੀ, ਤੱਤੀ ਤਵੀ ਤੇ ਬੈਠੇ, ਮੁਖ ਚੋਂ ਸੀ ਨਹੀਂ ਨਿਕਲੀ, ਸਿਰ ਦੇ ਵਿੱਚ ਤੱਤਾ ਰੇਤਾ ਪਾਇਆ ਜਿਹੜੇ ਦਾਣੇ ਭੁੰਨ ਸਕਦਾ ਸੀ, ਇਤਨਾ ਗਰਮ ਸੀ, ਪਰ ਸੀ ਨਹੀਂ ਕੀਤੀ। ਇਹ ਹੁਣ ਬੇਹੱਦ ਹੋ ਗਿਆ ਏ। ਜ਼ੁਲਮ ਦਾ ਜਿਹੜਾ ਹੈ ਨਾ ਉਹ ਹੱਦ ਵੀ ਟੱਪ ਗਏ ਨੇ ਤੇ ਬੇਹੱਦੇ ਵੀ ਹੋ ਗਏ ਨੇ, ਕੋਈ ਅੰਤ ਹੀ ਨਹੀਂ ਰਿਹਾ। ਹੱਦ ਬੇਹੱਦ ਦੋਨੋਂ ਟੱਪੇ ਤੇ ਨਰ ਗੁਣੀ ਗਹੀਰ, ਜਿਹੜਾ ਸਾਰਾ ਕੁਝ ਹੀ ਖਤਮ ਕਰਦਾ, ਜਿੰਦੇ ਜੀਵਨ ਦੀ ਹੱਦ ਹੀ ਕੋਈ ਨਹੀਂ ਰਹੀ, ਗੁਣੀ ਗਹੀਰ, ਉਹ ਤੇ ਗੁਣਾਂ ਦਾ ਖਜ਼ਾਨਾ ਬਣ ਗਿਆ, ਉਹਦੇ ਅੰਦਰ ਤੇ ਇਤਨੇ ਸਾਰੇ ਗੁਣ ਆ ਗਏ ਨੇ ਕਿ ਜਿਨ੍ਹਾਂ ਨੂੰ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਸੋ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ ਸੱਚੇ ਸਤਿਗੁਰ ਕਿ ਜੋ ਪਰਮਾਤਮਾ ਦਾ ਨਾਮ ਮੰਨਦਾ ਹੈ, ਨਾਮ ਨੂੰ ਮੰਨਣ ਵਾਲਾ ਜਿਹੜਾ, ਉਹਦੀ ਮਹਾਨਤਾ ਹੀ ਹੈ ਜਿਹੜੀ ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਦੱਸਿਆ ਨਹੀਂ ਜਾ ਸਕਦਾ, ਨਾ ਤੇ ਕਾਗਜ਼ ਦੇ ਨਾਲ ਤੇ ਨਾ ਵਿਚਾਰ ਕਰਕੇ। ਐਸਾ ਨਾਮ ਨਿਰੰਜਨ ਹੋਏ, ਇਸ ਤਰ੍ਹਾਂ ਦਾ ਪਰਮਾਤਮਾ ਦਾ ਨਾਮ ਹੈ, ਉਸ ਵਾਹਿਗੁਰੂ ਦਾ ਨਾਮ ਹੈ ਨਾ ਜਿਹੜਾ ਇਸ ਤਰ੍ਹਾਂ ਦਾ, ਜਿਹਨੇ ਮੰਨ ਲਿਆ ਉਸ ਵਾਹਿਗੁਰੂ ਦੇ ਨਾਮ ਨੂੰ, ਉਹ ਪਰਮਾਤਮਾ ਦਾ ਨਾਮ ਇਸ ਤਰ੍ਹਾਂ ਦਾ ਹੈ। ਇਤਨਾ ਉੱਚਾ ਤੇ ਸੁੱਚਾ ਸਾਡਾ ਜੀਵਨ ਕਰਨ ਵਾਲਾ ਉਸ ਪਰਮਾਤਮਾ ਦਾ ਨਾਮ ਹੈ। ਜੇ ਕੋ ਮਨ ਜਾਣੇ ਮਨ ਕੋਏ, ਜੇ ਕੋ ਮਨ ਜਾਣੇ ਮਨ ਕੋਏ। ਜਦੋਂ ਮੰਮਾ ਨੰਨਾ ਤੇ ਨੰਨੇ ਨੂੰ ਸਿਹਾਰੀ ਹੋਵੇ, ਇਹਦਾ ਅਰਥ ਹੁੰਦਾ ਮਨ ਦੇ ਵਿੱਚ। ਮੰਮਾ ਤੇ ਨੰਨਾ ਮਨ ਬਣ ਗਿਆ, ਨੰਨੇ ਨੂੰ ਸਿਹਾਰੀ ਆ ਗਈ, ਇਹਦਾ ਅਰਥ ਬਣ ਗਿਆ ਮਨ ਦੇ ਵਿੱਚ। ਤੇ ਜਦੋਂ ਮੰਮਾ ਇਹਦੇ ਤੇ ਟਿੱਪੀ ਆ ਗਈ, ਮਨ ਹੋ ਗਿਆ, ਇਸ ਦਾ ਅਰਥ ਹੁੰਦਾ ਮੰਨਣ ਕੀਤਾ। ਇਸ ਦਾ ਅਰਥ ਹੁੰਦਾ ਹੈ ਮੰਨਣ ਕੀਤਾ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਜੇ ਕੋਈ ਉਸ ਪਰਮਾਤਮਾ ਦੇ ਨਾਮ ਦਾ ਮੰਨਣ ਕਰ ਲੈਂਦਾ ਹੈ, ਮਨ ਜਾਣੇ ਮਨ ਕੋਈ, ਕੋਈ ਵਿਰਲਾ ਹੀ ਮਨ ਹੈ। ਜਾਂ ਉਹ ਮਨ ਦੇ ਵਿੱਚ ਹੀ ਜਾਣਦਾ ਹੈ ਉਸ ਪਰਮਾਤਮਾ ਦੀ ਵਿਸ਼ਾਲਤਾ ਨੂੰ, ਜਾਂ ਉਸ ਪਰਮਾਤਮਾ ਦੇ ਨਾਮ ਦਾ ਮੰਨਣ ਕਰਨ ਨੂੰ ਉਹ ਮਨ ਦੇ ਵਿੱਚ ਜਾਣਦਾ ਹੈ। ਜੇ ਕੋ ਮਨ ਜਾਣੇ, ਜਿਸ ਨੇ ਮੰਨ ਕੇ ਉਸ ਪਰਮਾਤਮਾ ਨੂੰ ਜਾਣ ਲਿਆ, ਮਨ ਕੋਏ, ਉਹ ਕੋਈ ਵਿਰਲਾ ਮਨ ਹੈ ਜਿਹੜਾ ਇਸ ਉੱਚੀ ਤੇ ਸੁੱਚੀ ਅਵਸਥਾ ਦੇ ਤੱਕ ਪਹੁੰਚ ਸਕਦਾ ਹੈ, ਇੱਥੋਂ ਤੱਕ ਆ ਸਕਦਾ ਹੈ। ਇੱਥੋਂ ਤੱਕ ਗੁਰੂ ਮਹਾਰਾਜ ਜੀ ਨੇ ਰਹਿਮਤ ਕੀਤੀ, ਸੱਚੇ ਸਤਿਗੁਰ ਨੇ ਸਾਨੂੰ ਇਹ ਦੱਸਿਆ ਕਿ ਪਰਮਾਤਮਾ ਦਾ ਨਾਮ ਹੈ ਜਿਹੜਾ, ਉਹ ਮੰਨਣ ਕਰਨ ਦੇ ਨਾਲ ਸਾਡੇ ਜੀਵਨ ਦੇ ਵਿੱਚ ਕਿਤਨਾ ਸੁਧਾਰ ਹੁੰਦਾ ਹੈ, ਸਾਡਾ ਜੀਵਨ ਕਿਤਨਾ ਉੱਚਾ ਤੇ ਸੁੱਚਾ ਹੋ ਜਾਂਦਾ ਹੈ। ਇਸ ਦੇ ਨਾਲ ਹੀ ਇਹ ਪੌੜੀ ਹੈ ਜਿਹੜੀ ਇਹ ਸੰਪੂਰਨ ਹੋਈ। ਅੱਜ ਦੇ ਲਈ ਆਪ ਸੰਗਤਾਂ ਨੇ ਇਤਨੀ ਕੁ ਸੇਵਾ ਪ੍ਰਵਾਨ ਕਰਨੀ। ਆਓ ਥੋੜਾ ਸਮਾਂ ਆਪਾਂ ਵੀ ਗੁਰੂ ਮਹਾਰਾਜ ਜੀ ਦੇ ਨਾਮ ਦਾ ਜਾਪ ਕਰ ਲਈਏ। ਆਪ ਸੰਗਤਾਂ।